ਕੌਡੀ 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 ਕੌਡੀ।
ਸ਼ਾਹਕੋਟ ਦੀ ਟੀਮ ਦੇ ਦੋ ਕੋਚ ਗਰਾਊਂਡ 'ਚ ਆਓ, ਕਹਿੰਦੇ ਦੋ ਹਜ਼ਾਰ ਜੁਰਮਾਨਾ। ਉਧਰ ਮੈਨੂੰ ਲੱਗਦਾ ਵੀ ਲੱਲੀਆਂ ਵਾਲੇ ਉਹ ਘਾਂਗੇ ਵਾਲੇ ਦਾ ਪਹਿਲਾ ਜੱਫਾ ਇਕਤਾਲੀ ਹਜ਼ਾਰ ਦਾ ਮੇਰੇ ਮਿੱਤਰੋ, ਇਕਤਾਲੀ ਹਜ਼ਾਰ ਜਰਨੈਲ ਸਿੰਘ ਦੀ ਕੋਹਲੀ ਦੇ ਪੁੱਤਰ ਦੇ ਸਾਥੀਆਂ ਵੱਲੋਂ ਪੰਜ ਹਜ਼ਾਰ ਕਹਿੰਦੇ ਗੁਰਵਿੰਦਰ ਮੇਰੇ ਵੱਲੋਂ ਪਾ ਦਿਓ ਉਹ ਤਿੰਨਾਂ ਜੱਫਿਆਂ ਦਾ, ਪਰ ਆ ਪੰਜ ਹਜ਼ਾਰ ਦਾ ਇੱਕੋ ਜੱਫਾ। ਲੈ ਵੀ ਗੌਰਵ, ਆ ਪੰਜ ਫੜ ਕੇ ਲੈ ਜੀ ਜਰਾ ਵੀਰਿਆ, ਇਹ ਹਾਂਗਕਾਂਗ ਵਾਲੇ ਸਾਰੇ ਮਿੱਤਰਾਂ ਵੱਲੋਂ ਆ। ਉਧਰ ਦਨਿਸ਼ ਕੈਨੇਡਾ, ਉਹਨਾਂ ਦਾ ਵੀ ਧੰਨਵਾਦ ਹੈ।
ਅੱਜ ਤਾਂ ਰੇਟ ਤੇ ਜੱਫਾ ਲਾ ਕੇ ਉਹਦੀ ਤੇ ਉਹ ਜਾਫੀ ਦੇ
ਆ ਆ ਤੇਜੀ ਦੇ ਪੈਸੇ ਆ ਭਾਈ, ਲੱਗ ਗਿਆ ਜੀ।
ਇੱਕ ਮੇਰੇ ਵੱਲੋਂ ਉਤਰਾਂ ਦੇ ਦੇ।
ਅਸੀਂ ਉਦਾਂ ਹੀ ਦੇਣੇ, ਤੂੰ ਪੈਸੇ ਜੱਫੇ ਦੇ ਪੈਸੇ ਲੈ ਲੈ ਭਰਾ ਬਣ ਕੇ। ਆ ਅਸੀਂ ਤੇਜੀ ਨੂੰ ਦੇਣੇ ਆ। ਲੈ ਵੀ ਲਾਲੇ ਭਲਵਾਨਾ, ਤੇਜੀ ਨੂੰ ਦੇ ਕੇ ਆ ਯਾਰ ਪੈਸੇ, ਜੇ ਜੱਫਾ ਲੱਗ ਗਿਆ।
ਪੱਤ ਝਾੜਦਾ ਉਹ ਜਾਂਦਾ ਭੌਰ ਨੀ ਪਪਲੀਏ ਨਾਰੇ, ਉਹ ਟਾਲੀਆਂ ਦੇ ਪੱਪ ਝਾੜਦਾ।
ਆਓ ਟਾਲੀਆਂ ਦੇ ਪੱਟ ਝਾੜਦਾ। ਗਿਆਰਾਂ ਫਰਵਰੀ ਕਹਿੰਦੇ ਆ ਜਾਓ ਬਾਗੜੀਆਂ ਦੇ ਵਿੱਚ ਮੇਰੇ ਮਿੱਤਰੋ। ਆਓ ਕਹਿੰਦੇ ਟਰੈਕਟਰ ਹਾਲਣ ਦਿੱਤੇ ਜਾਣੇ ਆ। ਕਾਲਾ ਬਾਗੜੀਆਂ ਦਾ ਭਰਾ ਸੱਦੇ ਦੇ ਰਿਹਾ, ਮੇਲਾ ਵੱਡਾ ਚੱਲਦਾ। ਉਹ ਜੱਫਾ ਕਹਿੰਦੇ ਇਕਵੰਜਾ ਹਜ਼ਾਰ ਦਾ ਲੱਗਣਾ। ਅੱਜ ਬਿੱਲੇ ਗਿੱਲ ਦੀਨੇ ਵਾਲੀਆਂ ਨੇ ਪੰਜ ਲੱਖ ਦਿੱਤਾ। ਏ ਆ ਬੱਲੇ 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 ਬੱਲੇ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਓ ਭੰਗੜੇ ਪੈ ਗਏ ਓਏ, ਦੁਨੀਆ ਸਵਾਦ ਲੈ ਗਈ, ਸਵਾਦ ਲੈ ਗਈ।
ਦੁਨੀਆ ਉਧਰ ਵੱਡੇ ਪੱਧਰ ਤੇ ਵੱਡਾ ਸਨਮਾਨ ਸਮੁੱਚੀ ਕੈਰੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਖੇਡ ਕਬੱਡੀ ਦੇ ਮਸੀਹਾ ਸਿੰਘ ਸਾਹਿਬਾਨ ਬਾਬਾ।
ਇਹ ਸਿਖਰਲਾ ਟੰਬਾ, ਇਹ ਉੱਪਰਲਾ।
ਉਧਰ ਉਧਰ ਕਹਿੰਦੇ ਜਰਨੈਲ ਸਿੰਘ ਜੀ ਕੋਹਲੀ ਸਾਹਿਬ ਦੇ ਸਾਰੇ ਪਰਿਵਾਰ ਦਾ, ਪੁੱਤਰਾਂ ਦਾ ਤੇ ਦੋਸਤਾਂ ਮਿੱਤਰਾਂ ਦਾ। ਉਧਰ ਕਮਲਜੀਤ ਸਿੰਘ ਜੀ ਸਰਪੰਚ ਕੈਰੋਂ ਤੇ ਨਾਲ ਗੁਰਵਿੰਦਰ ਜੱਫਾ ਲੱਗ ਗਿਆ। ਕਿੰਨਵਾਂ ਇਹ? ਤਿੰਨ ਲੱਗ ਗਏ ਕਿ ਨਹੀਂ? ਤਿੰਨ ਲੱਗ ਗਏ ਇਕਵੰਜਾ ਹਜ਼ਾਰ ਵਾਲੇ ਮੇਰੇ ਮਿੱਤਰੋ। ਪੰਚ ਜੋੜਾ ਤੇ ਬਲਵਿੰਦਰ ਸਿੰਘ ਜੀ ਕਹਿੰਦੇ ਖੱਬੇ ਰਾਜਪੂਤਾਂ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ, ਨਾਲ ਢਿੱਲੋਂ ਸਪੇਨ ਦਾ ਆਪਾਂ ਧੰਨਵਾਦ ਕਰਦੇ ਆਂ। ਉਧਰ ਹਰਪਾਲ ਸਿੰਘ ਜੀ ਬਿੱਲਾ ਸਰਪੰਚ ਜੋੜਾ ਵੱਡੇ ਮਾਨ ਸਨਮਾਨ ਪੁੱਜਦੇ ਕੀਤੇ ਆ, ਸਤਿਕਾਰ ਕਰਾਂਗੇ। ਆਹ ਮੈਚ ਕਹਿੰਦੇ ਬਾਹਲਾ ਤਗੜਾ ਖੇਡਿਆ ਜਾਣਾ ਮੇਰੇ ਮਿੱਤਰੋ। ਇੱਕ ਪਾਸੇ ਗੱਗੀ ਲੋਪੋ ਸੰਦੀਪ ਸੰਧੂ ਨੰਗਲਬੀਆਂ ਕਬੱਡੀ ਕਲੱਬ ਮਾਲਵੇ ਦੀ ਖੇਡ ਕਲੱਬ ਹੈ ਤੇ ਦੂਸਰੇ ਬੰਨੇ ਸੰਤ ਬਾਬਾ ਹਜ਼ਾਰਾ ਸਿੰਘ ਦੀ ਕਬੱਡੀ ਕਲੱਬ ਗੁਰਦਾਸਪੁਰ ਦੀ ਟੀਮ ਹੈ। ਪੰਜ ਲੱਖ ਰੁਪਏ ਦਾ ਚੈੱਕ ਮਾਝੇ ਦੇ ਫੋਰ ਬਾਈ ਫੋਰ ਪ੍ਰਮੋਟਰ ਬਿੱਲੇ ਗਿੱਲ ਦੀਨੇ ਵਾਲੀਏ ਨੇ ਕਹਿੰਦੇ ਗਾਂਗੇ ਵਾਲੇ ਗੁਰਵਿੰਦਰ ਲਈ ਪੁੱਜਦਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।